ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਜ਼ਾਦ ਉਮੀਦਵਾਰ ਪਰਮਜੀਤ ਸਿੰਘ ਟੂਸਾ ਨੂੰ ਧਾਰਮਿਕ, ਸਮਾਜਿਕ ਤੇ ਵੱਖ-ਵੱਖ ਜਥੇਬੰਦੀਆਂ ਤੇ ਕੌਮੀ ਮੁੱਖ ਸੇਵਾਦਾਰ ਸਿੱਖ ਸਦਭਾਵਨਾ ਦਲ ਦੇ ਮੁਖੀ bhaiBaldevSinghWadala ਨੇ ਸਮਰਥਨ ਦਿੱਤਾ। bhaiBaldevSinghWadala ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਅਤੇ ਆਓ ਨਵਾਂ ਪੰਜਾਬ ਸਿਰਜੀਏ ਬੈਨਰ ਥੱਲੇ ਸ਼੍ਰੀ ਅਨੰਦਪੁਰ ਸਾਹਿਬ ਅਰਦਾਸ ਕਰਕੇ ਆਜ਼ਾਦ ਉਮੀਦਵਾਰਾਂ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਆਜ਼ਾਦ ਉਮੀਦਵਾਰ ਜਿੱਤਣ ਤੋਂ ਬਾਅਦ ਕਿਸੇ ਵੀ ਪਾਰਟੀ ਨੂੰ ਕੋਈ ਵੀ ਸਮਰਥਨ ਨਹੀਂ ਦੇਣਗੇ ਅਤੇ ਬੇਗਮਪੁਰਾ ਤੇ ਕਰਤਾਰਪੁਰ ਸਾਹਿਬ ਦੀ ਆਜ਼ਾਦ ਸੋਚ ਨੂੰ ਬੁਲੰਦ ਕਰਨ ਲਈ ਲੋਕ ਸਭਾ ਵਿੱਚ ਪੰਜਾਬ ਦੇ ਗੰਭੀਰ ਮੁੱਦਿਆਂ ਅਤੇ ਕੁਦਰਤੀ ਸੋਮਿਆਂ ਨੂੰ ਬਚਾਉਣ ਲਈ ਆਵਾਜ਼ ਉਠਾਉਣਗੇ। ਇਸ ਮੌਕੇ ਤੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਜ਼ਾਦ ਉਮੀਦਵਾਰ ਪਰਮਜੀਤ ਸਿੰਘ ਟੂਸਾ ਨੇ ਕਿਹਾ ਕਿ ਪੰਜਾਬ socialist alliance, Bhai Sangat Singh trust, doctor Ambedkar Mahasabha ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਸਮਰਥਨ ਦਿੱਤਾ ਹੈ ਤੇ ਉਹ ਜਿੱਤਣ ਤੋਂ ਬਾਅਦ ਪੰਜਾਬ ਦੇ ਮੁੱਦਿਆਂ ਅਤੇ ਕਰਤਾਰਪੁਰ ਤੇ ਬੇਗਮਪੁਰਾ ਦੀ ਆਜ਼ਾਦ ਸੋਚ ਨੂੰ, ਪੰਜਾਬ ਦੇ ਮੁੱਦਿਆਂ ਨੂੰ ਲੋਕ ਸਭਾ ਵਿੱਚ ਉਠਾਉਣਗੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜੀ ਕਮੇਟੀ ਨਾਲ ਆਓ। ਜਗਮਿੰਦਰ ਸਿੰਘ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਅਰਦਾਸ ਕਰਕੇ ਇੱਕ ਸੰਕਲਪ ਲਿਆ ਗਿਆ ਸੀਗਾ, ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਆਓ ਸਿਰਜੀਏ ਨਵਾਂ ਪੰਜਾਬ, ਆਓ ਸਿਰਜੀਏ ਨਵਾਂ ਪੰਜਾਬ ਤਹਿਤ ਜਿੱਥੇ ਵੱਖ-ਵੱਖ ਹਲਕਿਆਂ ਦੇ ਵਿੱਚ ਉਮੀਦਵਾਰ ਖੜ੍ਹੇ ਕੀਤੇ ਗਏ, ਸਮਰਥਨ ਦਿੱਤੇ ਗਏ, ਉੱਥੇ ਅੱਜ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਭਾਈ ਪਰਮਜੀਤ ਸਿੰਘ ਜੀ ਟੂਸਾ, ਇਹਨਾਂ ਦਾ ਇਹ ਟੂਸਾ ਪਿੰਡ ਹੈ, ਰਾਏਕੋਟ ਵਿਧਾਨ ਸਭਾ ਹਲਕਾ ਪੈਂਦਾ ਹੈ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਇਹ ਉਮੀਦਵਾਰ ਨੇ, ਜਿਹੜੇ ਕਿ ਸਾਡੀ ਸਾਰਿਆਂ ਦੇ ਨਾਲ ਇਹਨਾਂ ਨੇ ਮਿਲ ਵਰਤਣ ਰੱਖਿਆ, ਵਧਾਇਆ। ਸਾਡੀ ਭੈਣ ਸਿਮਰਨਜੀਤ ਕੌਰ ਅੱਜ ਉਹ ਭਾਵੇਂ ਸਾਡੇ 'ਚ ਨਹੀਂ ਆ ਸਕੀ, ਉਸ ਦੇ ਰਾਹੀਂ ਸਾਡਾ ਸਾਰਿਆਂ ਦਾ ਇਹ ਮਿਲਾਪ ਹੋਇਆ ਤੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ, ਸ਼ਹੀਦਾਂ ਦੀ ਪਾਵਨ ਧਰਤੀ ਮਾਤਾ ਗੁਜਰ ਕੌਰ ਜੀ ਤੋਂ ਅਸੀਸ ਲੈਂਦਿਆਂ, ਜਿੱਥੇ ਭਾਈ ਪਰਮਜੀਤ ਸਿੰਘ ਹੋਣਾਂ ਨੂੰ ਵੱਖ-ਵੱਖ ਜਥੇਬੰਦੀਆਂ ਇੱਥੇ ਸਮਰਥਨ ਦੇ ਰਹੀਆਂ ਨੇ, ਉੱਥੇ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਅੱਜ ਅਸੀਂ ਵੀ ਭਾਈ ਪਰਮਜੀਤ ਸਿੰਘ ਦੇ ਸਮਰਥਨ ਦਾ ਐਲਾਨ ਕਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਔਰ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ, ਫਤਿਹਗੜ੍ਹ ਸਾਹਿਬ ਜੀ ਦੇ ਆਜ਼ਾਦ ਬਿਰਤੀ ਦੇ ਆਜ਼ਾਦ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਇਹਨਾਂ ਦਾ ਚੋਣ ਨਿਸ਼ਾਨ ਟੇਬਲ ਹੈ। ਟੇਬਲ ਤੇ ਇਹਦਾ ਬਟਨ ਦਬਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਸਮਰਥਨ ਦਿਓ, ਤਾਂ ਕਿ ਭਾਈ ਪਰਮਜੀਤ ਸਿੰਘ ਹੋਣਾਂ ਦੀ ਜਿੱਤ ਨੂੰ ਯਕੀਨੀ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਿਆ ਜਾਵੇ ਤੇ ਲੋਕ ਸਭਾ ਦੇ ਵਿੱਚ ਜਾ ਕੇ ਇਹ ਪੰਜਾਬ ਦੇ ਹੱਕ ਰੱਖ ਸਕਣ, ਜਿਹੜੇ ਅੱਜ ਤੱਕ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰਾਂ ਨੇ ਦਲਾਲੀ ਕਰਕੇ ਪੰਜਾਬ ਦੇ ਹੱਕ ਹਕੂਕ ਸਭ ਕਤਲ ਕੀਤੇ ਨੇ, ਚਾਹੇ ਉਹ ਸਮਾਜਿਕ ਸਨ, ਧਾਰਮਿਕ ਸਨ, ਆਰਥਿਕ ਸਨ ਜਾਂ ਰਾਜਨੀਤਿਕ ਸਨ, ਜਾਂ ਇੱਥੇ ਦੇ ਨਸ਼ਿਆਂ ਦੀ ਭਰਮਾਰ ਸੀ, ਬੇਰੁਜ਼ਗਾਰੀ ਸੀ, ਮਹਿੰਗਾਈ ਸੀ, ਜਾਂ ਲੁੱਟ ਸੀ, ਘਸੁੱਟ ਸੀ, ਜਾਂ ਇਹ ਕਹਿ ਲਈਏ ਕਿ 4 ਲੱਖ ਕਰੋੜ ਦਾ ਕਰਜ਼ਾ ਹੈ। ਅੱਜ ਹਾਲਾਤ ਇਹ ਨੇ ਪੰਜਾਬ ਦੇ ਕਿ ਅਸਾਮ ਤੋਂ ਇੱਕ ਸਾਨੂੰ ਬਜ਼ੁਰਗ ਮਿਲਣ ਆਉਂਦਾ ਹੈ ਔਰ ਉਹਦੀ ਬੇਟੀ ਉਹਨੂੰ ਕਹਿੰਦੀ ਕਿ ਬੈਗ ਪਾ ਕੇ ਬਾਹਰ ਨਾ ਨਿਕਲਿਓ, ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਨੇ, ਬੈਗ ਵੀ ਖੋਹ ਲੈਂਦੇ ਨੇ ਤੇ ਗਲ ਵੀ ਵੱਢ ਜਾਂਦੇ ਨੇ। ਅਸਾਮ ਤੋਂ ਆਇਆ ਸਿੱਖ ਦੁਹੱਥੜਾ ਮਾਰ ਉੱਠਿਆ, ਵਾਹਿਗੁਰੂ ਉਹੀ ਪੰਜਾਬ ਹੈ ਜਿੱਥੇ ਕਹਿੰਦੇ ਸੀ ਕਿ ਜਿੱਥੇ ਪੰਜਾਬ ਦੇ ਲੋਕ ਹੋਣ ਉੱਥੇ ਕਿਸੇ ਦੀ ਜਾਨ, ਇੱਜ਼ਤ ਤੇ ਸਰਮਾਇਆ ਕਦੇ ਕੋਈ ਲੁੱਟ ਨਹੀਂ ਸਕਦਾ। ਇਹ ਹਾਲਾਤ ਜਿਹੜੇ ਕਿਹਨੇ ਬਣਾਏ? ਇੱਥੋਂ ਦੀਆਂ ਸਰਕਾਰਾਂ ਤੇ ਇੱਥੋਂ ਦੇ ਲੀਡਰਾਂ ਨੇ। ਅਸੀਂ 328 ਸਰੂਪ ਪਾਵਨ ਜਿਹੜੇ ਚੋਰੀ ਵੇਚ ਦਿੱਤੇ ਸਨ ਬਾਦਲਕਿਆਂ ਨੇ, ਉਹਦੇ ਇਨਸਾਫ ਲਈ 4 ਸਾਲਾਂ ਤੋਂ ਬੈਠੇ ਹੋਏ ਆ। ਤੇ ਜਿਹੜੀਆਂ ਸਰਕਾਰਾਂ, ਅਦਾਲਤਾਂ, ਪ੍ਰਸ਼ਾਸਨ 4 ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਇਨਸਾਫ ਨਹੀਂ ਕਰ ਸਕੀਆਂ, ਇਹ ਪੰਜਾਬ ਦੇ ਲੋਕਾਂ ਨਾਲ ਇਨਸਾਫ ਕੀ ਕਰਨਗੀਆਂ? ਇਹਨਾਂ ਤੋਂ ਕੀ ਆਸ ਕੀਤੀ ਜਾ ਸਕਦੀ ਹੈ? ਇਸ ਲਈ ਆਪਣੀ ਆਵਾਜ਼ ਨੂੰ ਲੋਕ ਸਭਾ ਦੇ ਵਿੱਚ ਲਿਜਾਣ ਲਈ ਅਸੀਂ ਇਹ ਰਾਹ ਫੜਿਆ ਹੈ ਕਿ ਭਾਈ ਪਰਮਜੀਤ ਸਿੰਘ ਹੋਣਾਂ ਨੂੰ ਇੱਥੋਂ ਫਤਿਹ ਜਾਬੀ ਦਿੱਤੀ ਜਾਏ ਤੇ ਗੁਰੂ ਰਹਿਮਤ ਕਰੇ, ਇਹਨਾਂ ਨੂੰ ਫਤਿਹ ਜਾਬੀ ਬਖਸ਼ਣ। ਪੰਜ ਕੁ ਉਮੀਦਵਾਰ ਤਾਂ ਆਪਣੇ ਐਲਾਨ ਕਰ ਚੁੱਕੇ ਹਾਂ ਤੇ ਚਾਰਾਂ ਨੂੰ ਸਮਰਥਨ ਦੇ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਡੀਐਸਪੀ ਸੇਖੋਂ ਸੰਗਰੂਰ ਤੋਂ ਹੈ, ਬੀਬੀ ਹਰਵਿੰਦਰ ਕੌਰ ਜੀ ਸਮਾਜਿਕ ਸੰਘਰਸ਼ ਪਾਰਟੀ ਲੁਧਿਆਣੇ ਤੋਂ ਨੇ ਤੇ ਭਾਈ ਜੀਵਨ ਸਿੰਘ ਤਾਮਿਲਨਾਡੂ ਤੋਂ ਨੇ। ਤਾਮਿਲ ਤੋਂ ਸਿੰਘ ਸਜੇ ਹੋਏ ਆ ਤੇ ਪਿਛਲੇ ਦਿਨੀਂ ਉਹਨਾਂ ਸਾਡੇ ਨਾਲ ਸੰਪਰਕ ਕੀਤਾ ਕਿ ਪੰਜਾਬ ਵਿੱਚ ਸਾਨੂੰ ਸਮਰਥਨ ਕੌਣ ਦੇ ਸਕਦਾ ਹੈ। ਮੈਂ ਕਿਹਾ ਵੀ ਹੁਣ ਤੁਸੀਂ ਸਾਨੂੰ ਆਖਿਆ ਤੇ ਸਾਡੇ ਨਾਲ ਗੱਲ ਕੀਤੀ ਹੈ, ਅਸੀਂ ਤੁਹਾਨੂੰ ਸਮਰਥਨ ਦਿਆਂਗੇ। ਉਹ ਹੁਸ਼ਿਆਰਪੁਰ ਤੋਂ ਖੜ੍ਹੇ ਨੇ। ਇਸੇ ਤਰ੍ਹਾਂ ਬਾਕੀ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਆਪਣੇ ਭਾਈ ਅਮਨਪ੍ਰੀਤ ਸਿੰਘ ਖੜ੍ਹੇ ਆ, ਫਰੀਦਕੋਟ ਤੋਂ ਭਾਈ ਬਹਾਦਰ ਸਿੰਘ ਕੈਪਟਨ ਸਾਹਿਬ ਨੇ ਉੱਥੋਂ ਖੜ੍ਹੇ ਆ, ਫਿਰ ਫਿਰੋਜ਼ਪੁਰ ਤੋਂ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਅਸੀਂ ਉੱਥੋਂ ਉਹਨਾਂ ਨੂੰ ਸਮਰਥਨ ਕਰ ਚੁੱਕੇ ਹਾਂ। ਹੋਰ ਵੀ ਜਿੱਥੇ ਕੋਈ ਆਜ਼ਾਦ ਉਮੀਦਵਾਰ ਜਾਂ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਪੰਥ ਨਾਲ, ਸਮਾਜ ਨਾਲ ਕੋਈ ਮਾੜੀ ਗੱਲ ਨਹੀਂ ਕੀਤੀ, ਨਸ਼ਿਆਂ ਦੇ ਖਿਲਾਫ ਅੜੇ ਨੇ, ਇਮਾਨਦਾਰੀ ਨਾਲ ਲੜੇ ਨੇ, ਅਸੀਂ ਉੱਥੇ ਉੱਥੇ ਵੀ ਜਾ ਕੇ ਉਹਨਾਂ ਦਾ ਸਮਰਥਨ ਦੇ ਵੀ ਰਹੇ ਹਾਂ ਤੇ ਸਮਰਥਨ ਲੈ ਵੀ ਰਹੇ ਹਾਂ।
ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਰ ਰਹੇ?
ਉੱਥੇ ਅਸੀਂ ਬੰਦਾ ਹੀ ਨਹੀਂ ਖੜਾ ਕੀਤਾ।
ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਵੈਸੇ ਸਮਰਥਨ ਕਰ ਰਹੇ ਹੋ?
ਮਹਾਰਾਜ ਜੀ, ਬੰਦਾ ਨਾ ਖੜਾ ਕਰਨ ਨੂੰ ਤੁਸੀਂ ਕੀ ਸਮਝਦੇ ਹੋ?
ਓਪਨਲੀ।
ਨਹੀਂ, ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਅਸੀਂ ਬੰਦਾ ਹੀ ਨਹੀਂ ਖੜਾ ਕੀਤਾ, ਹੋਰ ਤੁਸੀਂ ਕੀ ਪੁੱਛਣਾ ਚਾਹੁੰਦੇ?
ਨਹੀਂ, ਉਹਨਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਹੋ ਤੁਸੀਂ ਇੱਥੇ?
ਪ੍ਰਚਾਰ ਸਾਰਿਆਂ ਲਈ ਕਰਾਂਗਾ ਜੀ, ਤੁਸੀਂ ਇੱਕ ਨੂੰ ਨਾ ਨਾ ਨਿਸ਼ਾਨਾ ਬਣਾਓ। ਮੈਂ ਤੇ ਆਜ਼ਾਦ ਉਮੀਦਵਾਰਾਂ ਲਈ ਪੂਰੇ ਪੰਜਾਬ ਦੀ ਗੱਲ ਕਰਾਂਗਾ ਕਿ ਸਾਰਿਆਂ ਨੂੰ ਜਿਤਾ ਦਿਓ, ਸਿਆਸੀ ਹਰਾ ਦਿਓ।
ਭਾਈ ਸਾਹਿਬ, ਇੱਕ ਪਾਸੇ ਤੁਸੀਂ ਨਸ਼ੇ ਦੀ ਗੱਲ ਕਰੀ, ਨਸ਼ੇ ਦਾ ਵਿਰੋਧ ਕਰ ਰਹੇ ਹੋ, ਦੂਸਰੇ ਪਾਸੇ ਅਹਿਦਨਾਮੇ ਵਿੱਚ ਖਸਖਸ ਦੀ ਖੇਤੀ ਦੀ ਹਮਾਇਤ ਲਿਖੀ ਹੋਈ ਹੈ, ਇਹਨੂੰ ਤੁਸੀਂ ਕਿਵੇਂ ਜਾਇਜ਼ ਠਹਿਰਾਉਂਦੇ ਹੋ?
ਹਾਂ, ਵਧੀਆ ਗੱਲ ਤੁਸੀਂ ਪੁੱਛ ਲਿਆ ਨਾ। ਸ਼ਰਾਬ ਕਿੱਥੋਂ ਬਣਦੀ ਹੈ, ਦੱਸਿਓ?
ਮੈਂ ਸਵਾਲ ਉਹਦਾ ਜਵਾਬ ਦੇ ਦਿਓ ਪਹਿਲਾਂ ਤੁਸੀਂ, ਮੈਨੂੰ ਸਵਾਲ ਨਾ।
ਨਹੀਂ, ਮੈਂ ਤੁਹਾਡਾ ਹੀ ਜਵਾਬ ਦੇ ਰਿਹਾ। ਸ਼ਰਾਬ ਕਿਹਦੇ ਤੋਂ ਬਣਦੀ?
ਤੁਸੀਂ ਦੱਸ ਦਿਓ ਚਲੋ, ਮੈਨੂੰ ਮਾੜਾ।
ਨਹੀਂ, ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਪੁੱਛਦਾ ਹਾਂ।
ਮੈਨੂੰ ਜਾਣਕਾਰੀ ਨਹੀਂ ਇਹਦੇ ਬਾਰੇ, ਇੰਨਾ ਪਤਾ ਵੀ ਗੁੜ ਤੋਂ ਬਣਦੀ ਹੈ, ਕਿਸੇ ਹੋਰ ਚੀਜ਼ ਤੋਂ ਬਣਦੀ ਹੈ।
ਹਾਂ, ਤੇ ਗੁੜ ਨੂੰ ਸ਼ਰਾਬ ਦੀ ਖੇਤੀ ਕਹਿੰਦੇ ਹੋ?
ਸ਼ਰਾਬ ਤਾਂ ਵੱਖਰੀ ਚੀਜ਼ ਹੈ ਜੀ।
ਵੱਖਰੀ ਨਹੀਂ, ਮੇਰਾ ਸਵਾਲ ਜਿਹੜਾ ਤੁਸੀਂ ਕੀਤਾ, ਮੈਂ ਉਹਦਾ ਜਵਾਬ ਤੁਹਾਡੇ ਤੋਂ ਪੁੱਛ ਰਿਹਾ ਆ ਕਿ ਤੁਸੀਂ ਫੀਮ ਨੂੰ, ਖਸਖਾਸ ਨੂੰ ਫੀਮ ਖੇਤੀ ਕਿਉਂ ਕਹਿ ਰਹੇ ਹੋ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਖਸਖਾਸ ਉੱਗੇ ਤੇ ਫੀਮ, ਪੰਜਾਬ ਤੋਂ ਬਾਹਰ ਉੱਗੇ ਤੇ ਖਸਖਸ ਦੀ ਖੇਤੀ, ਇਹ ਕਿਹੜਾ ਕਾਨੂੰਨ ਹੈ? ਪੰਜਾਬ ਦੇ ਵਿੱਚ ਗੰਨਾ ਲਾ ਦਿਓ ਤੇ ਸ਼ਰਾਬ ਦੀ ਖੇਤੀ, ਯੂਪੀ 'ਚ ਲਾ ਦਿਓ ਤੇ ਗੰਨਾ, ਪੰਜਾਬ 'ਚ ਸੰਤਰੇ ਅੰਗੂਰ ਲਾ ਦਿਓ ਤੇ ਸ਼ਰਾਬ ਦੀ ਖੇਤੀ, ਬਾਹਰ ਲਾ ਦਿਓ ਤੇ ਅੰਗੂਰਾਂ ਦੇ ਉਹ ਬਣ ਜਾਂਦੇ ਨੇ ਬਾਗ ਤੇ ਤੁਹਾਡੇ ਬਗੀਚੇ। ਇਹ ਪੰਜਾਬ ਦੇ ਨਾਲ ਵਿਤਕਰਾ ਹੈ। ਜਿਹੜੀਆਂ ਗੱਲਾਂ ਸਮਝਣ ਵਾਲੀਆਂ ਨੇ, ਜਿਵੇਂ ਬਾਕੀ ਦੇ ਤੁਸੀਂ ਗੰਨਾ ਲਾ ਰਹੇ ਹੋ, ਫਲਾਣੀ ਚੀਜ਼ ਲਾ ਰਹੇ ਹੋ, ਇਸੇ ਤਰ੍ਹਾਂ ਖਸਖਸ ਇੱਕ ਖੇਤੀ ਹੈ। ਤੇ ਤੁਸੀਂ ਹੁਣ ਖੇਤੀ ਨੂੰ ਗੰਨੇ ਦਾ ਰਸ ਕੱਢ ਕੇ ਰੌ ਪੀਂਦੇ ਹੋ ਤਾਂ ਚੰਗੀ ਗੱਲ, ਪਰ ਰੌ ਦੀ ਸ਼ਰਾਬ ਕੱਢ ਕੇ ਪੀਓਗੇ ਤਾਂ ਮਾੜੀ ਗੱਲ। ਇਹ ਹੁਣ ਤੁਹਾਡੀ ਮਾਨਸਿਕਤਾ ਕਿੱਥੇ ਖੜੀ ਹੈ, ਇਹ ਤੁਸੀਂ ਸੋਚਣਾ ਹੈ।
ਯਾਨੀ ਤੁਸੀਂ ਨਸ਼ਾ ਨਹੀਂ ਮੰਨਦੇ ਖਸਖਸ ਨੂੰ, ਅਫੀਮ ਨੂੰ?
ਭਾਈ ਸਾਹਿਬ, ਖਸਖਾਸ ਨਸ਼ਾ ਹੈ ਹੀ ਨਹੀਂ, ਤੁਸੀਂ ਜਾਣਬੁੱਝ ਕੇ ਬਣਾਈ ਜਾਂਦੇ ਹੋ। ਅੱਗੇ ਫਿਕਰ ਨਾ ਕਰੋ, ਔਰ ਪੰਜਾਬ ਬਣ ਕੇ ਜਾਵਾਂਗੇ ਦਿੱਲੀ। ਦਿੱਲੀ ਮਾਡਲ ਨਹੀਂ ਜਾਊਗਾ, ਕਰਤਾਰਪੁਰ ਮਾਡਲ ਦਿੱਲੀ ਜਾਊਗਾ।
ਕਰਤਾਰਪੁਰ ਮਾਡਲ, ਬੇਗਮਪੁਰਾ।
ਬੇਗਮਪੁਰਾ।
ਇਹਨਾਂ ਲਈ ਲੜਾਂਗੇ ਅਸੀਂ।
ਹਾਂ, ਇਹ ਵੱਖਰਾ ਹੀ ਜਾਊਗਾ। ਆਜ਼ਾਦ ਸੋਚ, ਆਜ਼ਾਦ ਲੋਕ।
ਜੀ ਟੂਸਾ ਸਾਹਿਬ, ਵੱਖ-ਵੱਖ ਜਥੇਬੰਦੀਆਂ ਵੱਲੋਂ ਤੁਹਾਨੂੰ ਅੱਜ ਸਮਰਥਨ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਾਡੇ ਭਾਈ ਸਾਹਿਬ ਬਲਦੇਵ ਸਿੰਘ ਜੀ ਤੇ ਸਾਡੇ ਜਿਵੇਂ ਪ੍ਰਧਾਨ ਸਾਹਿਬ ਆਏ, ਅਲਾਇੰਸ ਦੇ ਆਏ ਆ, ਸਾਡੇ ਬਾਹਰੋਂ ਪਟਿਆਲੇ ਤੋਂ, ਜਿਵੇਂ ਅਨੰਦਪੁਰ ਸਾਹਿਬ ਤੋਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਕ ਮੈਨੂੰ ਇੱਕ ਹੁਲਾਰਾ ਦੇਣ ਵਾਸਤੇ ਇੱਕ ਮੁੱਠ ਹੋ ਕੇ ਇੱਕ ਮੈਨੂੰ ਸਪੋਰਟ ਕਰਨ ਵਾਸਤੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਦੂਸਰੀ ਗੱਲ ਇਹ ਆ, ਜਿਹੜਾ ਸਾਡਾ ਏਜੰਡਾ ਸਾਡਾ ਇੱਕ ਹੀ ਹੋਊਗਾ, ਅਲਾਇੰਸ ਦਾ ਵੀ, ਸਾਡੇ ਭਾਈ ਸਾਹਿਬ ਦਾ। ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਜਿੱਥੇ ਜਾਵਾਂਗੇ ਅਸੀਂ ਸਾਰੇ ਇਕੱਠੇ ਹੀ ਜਾਵਾਂਗੇ, ਕਰਤਾਰਪੁਰ ਮਾਡਲ ਤੇ ਬੇਗਮਪੁਰਾ ਮਾਡਲ।
ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਵਡਾਲਾ, ਪ੍ਰਧਾਨ ਡਾਕਟਰ ਅੰਬੇਡਕਰ ਮਹਾਸਭਾ ਪੰਜਾਬ। ਅੱਜ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੇ ਪਰਮਜੀਤ ਸਿੰਘ ਜੀ ਟੂਸਾ, ਜੋ ਆਜ਼ਾਦ ਉਮੀਦਵਾਰ ਖੜ੍ਹੇ ਆ, ਉਹਨਾਂ ਦਾ ਸਮਰਥਨ ਕਰਨ ਦੇ ਲਈ ਇੱਥੇ ਪਹੁੰਚੇ ਹਾਂ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਸੋਚ ਨੂੰ ਲੈ ਕੇ ਜਿਹੜੇ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਆ, ਉਹਨਾਂ ਨੂੰ ਸਾਡਾ ਜਿਹੜਾ ਸਮਰਥਨ ਹੈ ਬਾਬਾ ਬਲਦੇਵ ਸਿੰਘ ਜੀ ਵਡਾਲਾ ਜੀ ਵੱਲੋਂ। ਔਰ ਪੂਰੇ ਪੰਜਾਬ ਦੇ ਵਿੱਚ ਆਜ਼ਾਦ ਉਮੀਦਵਾਰਾਂ ਦੀ ਹੁਣ ਹਨੇਰੀ ਚੱਲ ਚੁੱਕੀ ਹੈ ਔਰ ਤਿੰਨ ਚਾਰ ਸੀਟਾਂ ਦੇ ਉੱਤੇ ਬਿਲਕੁਲ ਆਜ਼ਾਦ ਉਮੀਦਵਾਰ ਹਲੇ 4-5 ਦਿਨ ਦਾ ਸਮਾਂ ਪਿਆ, ਜਿੱਤਣ ਦੇ ਕਿਨਾਰੇ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਉਹ ਮੁੱਦਾਹੀਣੇ ਹੋ ਗਏ। ਉਹ ਅੱਜ ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਜਾਂਦੇ, ਦਲ ਬਦਲੂ ਬਣ ਗਏ। ਔਰ ਇਹ ਚਾਚੇ ਭਤੀਜੇ ਆ ਸਾਰੇ, ਚਾਰੇ ਪੰਜੇ ਪਾਰਟੀਆਂ ਦੇ ਆਪਸ ਵਿੱਚ ਰਿਸ਼ਤੇਦਾਰ ਹੈ। ਇਹ ਅਵਤਾਰ ਸਿੰਘ ਜੀ ਨਗਲਾ ਜੀ ਦੇ ਕਾਗਜ਼ ਰੱਦ ਕੀਤੇ ਗਏ। ਉਸ ਜਿਹੜਾ ਐਨ.ਕੇ. ਸ਼ਰਮਾ ਅਕਾਲੀ ਦਲ ਦਾ ਕੈਂਡੀਡੇਟ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਚੱਲਦੀ ਕਿਹਦੀ ਹੈ? ਸੁਖਬੀਰ ਬਾਦਲ ਦੀ। ਇਸੇ ਤਰ੍ਹਾਂ ਸਾਡੇ ਜਗਵਿੰਦਰ ਸਿੰਘ ਜੀ ਪਟਿਆਲਾ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਸੀਗੇ, ਇਹਨਾਂ ਦੇ ਕਾਗਜ਼ ਰੱਦ ਕੀਤੇ ਗਏ। ਅਸੀਂ ਹਾਈ ਕੋਰਟ ਤੱਕ ਪਹੁੰਚ ਕੀਤੀ, ਕੱਲ੍ਹ ਹਾਈ ਕੋਰਟ ਨੇ ਉਹਨਾਂ ਨੂੰ ਅਲਾਓ ਕਰ ਦਿੱਤਾ ਹੈ। ਹੁਣ ਦੇਖਦੇ ਹਾਂ ਸੋਮਵਾਰ ਨੂੰ ਇਹਨਾਂ ਨੂੰ ਚੋਣ ਨਿਸ਼ਾਨ ਦਿੰਦੇ ਆ ਜਾਂ ਨਹੀਂ ਦਿੰਦੇ, ਉਹ ਉਹਦੇ ਵਿੱਚ ਕਿਆ ਹੁੰਦਾ ਹੈ। ਪਰ ਸਰਕਾਰਾਂ ਦਾ ਜਿਹੜਾ ਧੱਕਾ ਹੈ, ਇਹ ਜਿਹੜੇ ਪੰਜਾਬ ਦੇ ਲੋਕ ਆ ਉਹ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਤੋਂ ਬਾਹਰ ਚੱਲ ਸਕਦਾ ਹੈ, ਲੇਕਿਨ ਪੰਜਾਬ ਦੇ ਲੋਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ। ਔਰ ਅਸੀਂ ਫਤਿਹਗੜ੍ਹ ਸਾਹਿਬ ਦੇ ਵੋਟਰਾਂ ਨੂੰ ਅਪੀਲ ਕਰਦੇ ਹਾਂ, ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਇਹ ਗੱਠਜੋੜ ਹੈ, ਜਿਵੇਂ ਭਾਈ ਸਾਹਿਬ ਨੇ ਦੱਸਿਆ, 2027 ਦੇ ਵਿੱਚ 117 ਸੀਟਾਂ ਦੇ ਉੱਤੇ ਹੀ ਸਾਡੇ ਜਿਹੜੇ ਕੈਂਡੀਡੇਟ ਹੈ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੋਣਗੇ। ਘਰ ਘਰ, ਪਿੰਡ ਪਿੰਡ ਦੇ ਵਿੱਚ ਉਹਨਾਂ ਦੀ ਪਹਿਲਾਂ ਹੀ ਜਾਣ ਪਛਾਣ ਹੋਊਗੀ। ਉਹ ਤੇ ਸਾਡੀ ਤਿਆਰੀ ਹੋ ਚੁੱਕੀ ਹੈ। ਔਰ ਵੋਟਰਾਂ ਨੂੰ ਦੁਬਾਰਾ ਫੇਰ ਅਪੀਲ ਕਰਦਾ ਕਿ ਚੋਣ ਨਿਸ਼ਾਨ ਟੇਬਲ ਵਾਲਾ ਬਟਨ ਦਬਾ ਕੇ ਪਰਮਜੀਤ ਸਿੰਘ ਜੀ ਟੂਸਾ ਜੀ ਨੂੰ ਜਿਤਾਓ, ਤਾਂ ਕਿ ਤੁਹਾਡੀ ਆਵਾਜ਼ ਹੈ ਜਿਹੜੀ ਉਹ ਪਾਰਲੀਮੈਂਟ ਦੇ ਵਿੱਚ ਬੁਲੰਦ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੇ ਪਾਸੇ ਅਕਾਲੀਆਂ ਨੇ ਆਪ ਹੀ ਹੱਥ ਪਾਉਣੇ ਸ਼ੁਰੂ ਕਰ ਲਏ।
ਇਨਸਾਫ ਮੰਗਦੇ ਲੋਕਾਂ ਤੇ ਗੋਲੀਆਂ ਚਲਾ ਕੇ ਮਾਰਨਾ ਸ਼ੁਰੂ ਕਰ ਲਿਆ। ਫਿਰ ਮਨ ਪਿਘਰਿਆ। ਕੈਪਟਨ ਸਾਹਿਬ ਕੋਲ ਵੀ ਗਏ ਫਰਿਆਦ ਲੈ ਕੇ, ਉਹ ਕਹਿੰਦੇ ਮੈਂ ਅੰਦਰ ਕਰੂੰਗਾ। 2002 ਦੇ ਵਿੱਚ ਕੀਤੇ ਵੀ ਸੀਗੇ ਉਹਨਾਂ ਨੇ। ਮੇਰੇ ਨਾਲ ਵਾਅਦਾ ਹੋਇਆ, ਕਹਿੰਦੇ ਬਿਲਕੁਲ ਕਰਾਂਗੇ, ਸਾਡੀ ਡਿਊਟੀ ਹੈ। ਮੈਨੂੰ ਪੁੱਛਿਆ ਗਿਆ ਤੁਹਾਡੀ ਡਿਮਾਂਡ ਕੀ ਹੈ, ਤੁਸੀਂ ਜੇ ਸਾਡੀ ਸਪੋਰਟ ਕਰੋਗੇ? ਮੈਂ ਕਿਹਾ ਇੱਕੋ ਹੀ ਡਿਮਾਂਡ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਜਾਂ ਇਹ ਏਜੰਡਿਆਂ ਤੋਂ ਭੱਜੇ ਨੇ, ਸਿੱਖਾਂ ਦਾ ਘਾਣ ਹੋ ਰਿਹਾ, ਉਹਨੂੰ ਰੋਕਿਆ ਜਾਵੇ, ਕਿਉਂਕਿ ਸਾਨੂੰ ਤੁਹਾਡੇ ਤੋਂ ਆਸ ਆ, ਕਿਉਂਕਿ ਅਸੀਂ ਤੁਹਾਨੂੰ ਕਾਂਗਰਸੀ ਮੰਨਦੇ ਹੀ ਨਹੀਂ, ਕਿਉਂਕਿ ਤੁਸੀਂ ਇੱਕ ਸਿੱਖੀ ਨਾਲ ਜੁੜੇ ਹੋਏ ਸੀਗੇ, ਪਾਣੀਆਂ ਪਿੱਛੇ ਵੀ ਪਹਿਲਾਂ ਗੱਲ ਕਰਦੇ ਸੀ, ਅਸਤੀਫਾ ਦਿੱਤਾ ਸੀਗਾ, ਇਸ ਕਰਕੇ ਅਸੀਂ ਤੁਹਾਡੇ ਨਾਲ ਮਦਦ ਕਰ ਦਿੰਦੇ ਹਾਂ। ਉਸ ਦਿਨ ਤੋਂ ਬਾਅਦ ਫਿਰ ਉਹ ਵੀ ਰਲ ਗਏ ਉਹਨਾਂ ਨਾਲ ਜਾ ਕੇ। ਉਦੋਂ ਤੋਂ ਉਹ ਸਫ਼ਰ ਰਾਜਨੀਤੀ ਦਾ ਬੰਦ ਕਰਕੇ ਘਰੇ ਬੈਠ ਗਏ ਸੀ। ਤੇ ਹੁਣ ਮਨ ਦੇ ਵਿੱਚ ਆਇਆ ਕਿ ਜਿਹੜੇ 328 ਸਰੂਪ ਨੇ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਹੋਏ ਹੋਏ, ਉਹਨਾਂ ਦਾ ਫਿਕਰ ਹੈ, ਚਿੰਤਾ, ਗਏ ਕਿੱਥੇ ਉਹ? ਇਹ ਨਹੀਂ ਵੀ ਚੋਰੀ ਕਰਕੇ ਕਿਸੇ ਨੇ ਘਰੇ ਜਾ ਕੇ ਸਜਾ ਕੇ ਰੱਖ ਲਿਆ ਹੋਊਗਾ। ਮੈਨੂੰ ਲੱਗਦਾ ਵੀ ਉਹ ਕਿਤੇ ਇਹੋ ਜਿਹੇ ਥਾਂ 'ਤੇ, ਇਹੋ ਜਿਹੇ ਏਜੰਸੀਆਂ ਕੋਲ ਚਲੇ ਗਏ ਜਿੱਥੇ 20-50 ਸਾਲ ਤੱਕ ਉਹਨਾਂ ਦੇ ਵਿੱਚ ਵੀ ਗੁਰਬਾਣੀ ਦੇ ਵਿੱਚ ਤੋੜਾ ਮਰੋੜ ਹੋ ਸਕਦੀ ਹੈ, ਉਹਦੇ ਵਿੱਚ ਕੋਈ ਘੁਸਪੈਠ ਹੋ ਸਕਦੀ ਹੈ। ਇਸ ਗੱਲ ਦੀ ਚਿੰਤਾ। ਇਸ ਚਿੰਤਾ ਨੂੰ ਲੈ ਕੇ ਭਾਈ ਸਾਹਿਬ ਦਾ ਪੱਲਾ ਫੜਿਆ, ਜਿਹੜੇ 4 ਸਾਲ ਤੋਂ ਉੱਥੇ ਨੰਗੇ ਧੜ ਲੜ ਰਹੇ ਨੇ। ਚੰਗਾ ਲੱਗਿਆ, ਫੈਸਲਾ ਕੀਤਾ ਕਿ ਆਜ਼ਾਦ ਲੜੀਏ, ਕਿਸੇ ਪਾਰਟੀ ਨਾਲ ਲੜ ਕੇ ਲੜਾਂਗੇ, ਅਸੀਂ ਆਪਣੀ ਜ਼ਮੀਰ ਦੀ ਆਵਾਜ਼ ਨਹੀਂ ਦੱਸ ਸਕਦੇ। ਹੁਣ ਅਸੀਂ ਬੋਲਣ ਵਾਸਤੇ ਲੜੇ ਸੀ। ਭਾਈ ਸਾਹਿਬ ਮੇਰੀ ਇਲੈਕਸ਼ਨ ਦੇ ਵਿੱਚ ਮੈਨੂੰ ਸਮਰਥਨ ਕਰਿਆ ਸੀਗਾ। ਮੇਰੇ ਐਨ ਐਂਡ ਤੇ ਕਾਗਜ਼ ਕੈਂਸਲ ਕਿਉਂ ਹੋਏ? ਕਿਉਂਕਿ ਭਾਈ ਸਾਹਿਬ ਨੰਗਲਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਕਰਤੀ 4 ਵਜੇ, 4:30 ਵਜੇ ਉਸੇ ਦਿਨ, ਸੇਮ ਡੇ 14 ਤਰੀਕ ਨੂੰ, ਕਿ ਜਿਹੜਾ ਆਪਣੇ ਉੱਥੋਂ ਆਪਣਾ ਇਲੈਕਸ਼ਨ ਲੜ ਰਿਹਾ ਐਨ ਕੇ ਸ਼ਰਮਾ, ਉਹਨੇ ਕਾਫੀ ਉੱਥੇ ਘਪਲੇ ਘੁਪਲੇ ਕੀਤੇ ਹੋਏ ਨੇ, ਜ਼ਮੀਨਾਂ ਵੇਚੀਆਂ ਹੋਏ ਨੇ, ਅਸੀਂ ਉਹਨਾਂ ਦੇ ਕਾਗਜ਼ ਰੱਦ ਕਰਾਵਾਂਗੇ। ਉਹਨਾਂ ਦੇ ਰੱਦ ਤਾਂ ਕੀ ਕਰਨਾ, ਤੇ ਕਾਗਜ਼ ਰੱਦ ਮੇਰੇ ਕਰਾਏ ਇਹਨਾਂ ਨੇ, ਜਿਹਦੇ ਤੇ ਕੋਈ ਪਰਚਾ ਨਹੀਂ, ਜਿਹਦੇ ਤੇ ਕੋਈ ਐਲੀਗੇਸ਼ਨ ਨਹੀਂ। ਸਿਰਫ ਡਰ ਕੀ ਸੀਗਾ ਵੀ ਜਥੇਬੰਦੀਆਂ ਦਾ ਇਹਨਾਂ ਨੂੰ ਸਮਰਥਨ ਮਿਲ ਰਿਹਾ, ਲੋਕ ਰਵਾਇਤੀ ਪਾਰਟੀ ਨੂੰ ਛੱਡ ਕੇ ਇੱਧਰ ਨੂੰ ਆ ਰਹੇ ਨੇ। ਇਹ ਇਹਨਾਂ ਦਾ ਡਰ ਸੀਗਾ ਜਿਹਦੇ ਕਰਕੇ ਮੇਰੇ ਕੈਂਸਲ ਹੋਏ, ਜਿਹਦੇ ਵਿੱਚ ਇੱਕੋ ਹੀ ਐਲੀਗੇਸ਼ਨ ਲਾਇਆ ਵੀ ਤੁਸੀਂ ਟਿੱਕ ਨਹੀਂ ਕੀਤਾ, ਜਿੱਥੇ ਲਿਖਿਆ ਵਾ ਹੁੰਦਾ ਵੀ ਤੁਹਾਡੇ ਤੇ ਕੋਈ ਕੇਸ ਤਾਂ ਨਹੀਂ ਚੱਲਦਾ। ਹਾਲਾਂਕਿ ਮੇਰੇ ਵਕੀਲ ਨੇ ਥੱਲੇ ਲਿਖਿਆ ਵੀ ਨੋ, ਕੋਈ ਚੱਲਦਾ ਨਹੀਂ, ਕਹਿੰਦੇ ਟਿੱਕ ਕਰਨਾ ਸੀ, ਬਹਾਨਾ ਬਣਾਇਆ ਗਿਆ। ਤੇ ਉਸ ਤੋਂ ਬਾਅਦ ਕੋਰਟ 'ਚ ਗਏ ਆ, ਕੋਰਟ 'ਚ ਜਾ ਕੇ ਸਾਨੂੰ ਫੈਸਲਾ ਕੱਲ੍ਹ ਸੁਣਾ ਵੀ ਦਿੱਤਾ ਜ਼ਬਾਨੀ, ਤਾਂ ਪਰਮਾਤਮਾ ਕਰੇ ਸੋਮਵਾਰ ਨੂੰ ਲਿਖਤੀ ਆਰਡਰ ਜੱਜ ਸਾਹਿਬ ਦੇ ਦੇਣਗੇ, ਫਿਰ ਦੇਖਦੇ ਹਾਂ ਕੀ ਬਣਦਾ, ਮੈਦਾਨ 'ਚ ਆਵਾਂਗੇ, ਫਿਰ ਵੀ ਲੜਦੇ ਰਹਾਂਗੇ। ਸਾਡਾ ਲੋਕ ਸਭਾ ਨਾਲ ਕੋਈ ਮਤਲਬ ਨਹੀਂ, ਸਾਡਾ ਮਤਲਬ ਹੈ ਪੰਜਾਬ ਦੀ ਆਵਾਜ਼ ਉਠਾਉਣਾ, ਸਿੱਖੀ ਦੀ ਆਵਾਜ਼ ਉਠਾਉਣਾ, ਗਰੀਬ ਲੋਕਾਂ ਦੀ, ਜਿਨ੍ਹਾਂ ਨੇ ਇਹ ਜਿਹੜੇ ਇਹ ਰਵਾਇਤੀ ਪਾਰਟੀਆਂ ਨੇ ਮੁੱਦੇ ਠਾਲ ਠਾਲ ਕੇ ਸਰਕਾਰਾਂ ਹੰਢਾਈਆਂ, ਬਣਾਈਆਂ ਤੇ ਫਿਰ ਮਾਣ ਕੇ ਹੁਣ ਸਾਰੇ ਚਲੇ ਗਏ। ਹੁਣ ਦੁਬਾਰੇ ਇਹਨਾਂ ਕੋਲ ਜਦ ਕੋਈ ਮੁੱਦਾ ਨਹੀਂ, ਸਿਰਫ ਕੀ ਕਰਦੇ ਨੇ, ਲੀਡਰ ਵਟਾ ਰਹੇ ਨੇ ਇੱਕ ਦੂਜੇ ਨਾਲ, ਤਾਂ ਕਿ ਲੋਕਾਂ ਨੂੰ ਕਿਹਾ ਜਾਵੇ ਬਈ ਜੀ ਮੈਂ ਤਾਂ ਜੀ ਪਿਛਲੇ ਸਾਲ ਹੈ ਹੀ ਨਹੀਂ ਸੀ, ਤੁਹਾਡੇ ਕੋਲੇ ਨਹੀਂ ਸੀ, ਮੈਂ ਤਾਂ ਆਮ ਆਦਮੀ ਪਾਰਟੀ, ਜਿਵੇਂ ਗਾਂਧੀ ਆਇਆ ਸਾਡੇ ਉੱਤੇ, ਐਂ ਬਦਲ ਬਦਲ ਕੇ ਇਹ ਹੁਣ ਇਸ ਤਰ੍ਹਾਂ ਕੰਮ ਚਲਾ ਰਹੇ ਨੇ। ਅਸੀਂ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਲਤਾੜ ਕੇ ਅਗਲੀ ਤਿਆਰੀ ਕਰਨ ਤੇ ਵੀ ਲੱਗੇ ਹਾਂ। 17 ਵਾਲੀ ਆਪਣੀ ਜਿਹੜੀ 27 ਵਾਲੀ ਆਉਣੀ ਆ, ਉਹਦੇ ਵਿੱਚ ਵੀ ਤਿਆਰੀ ਆ ਸਾਡੀ। ਨੰਗੇ ਧੜ ਲੜਾਂਗੇ ਅਸੀਂ, ਜਿੱਤੀਏ ਹਾਰੀਏ ਸਾਡਾ ਕੋਈ ਮਤਲਬ ਨਹੀਂ ਇਹ ਗੱਲਾਂ ਨਾਲ, ਪਰ ਅਸੀਂ ਲੜਨੋਂ ਨਹੀਂ ਹਟਣਾ।